ਇਹ ਜਿਹੜੀ ਕੋਠੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਕੋਠੀ ਵਿਕਾਊ ਹੈ।
ਇੱਧਰ ਰਸੋਈ ਚੈੱਕ ਕਰੋ ਤੁਸੀਂ, ਪੂਰਾ ਵਧੀਆ ਕੰਮ ਕਰਿਆ ਹੋਇਆ ਯਾਰ। ਇੱਧਰ ਐਲ ਸੀ ਡੀ ਪੈਨਲ ਵੀ ਲੱਗਿਆ ਹੋਇਆ, ਕੰਪਨੀ ਦਾ ਲੱਗਿਆ ਹੋਇਆ ਸਾਰਾ ਕੁਝ। ਕੱਪ ਬੋਰਡ ਹੁੰਦੇ ਨੇ ਆਪਣੇ, ਉਹ ਵੀ ਲੱਗੇ ਹੋਏ ਨੇ, ਚੰਗੀਆਂ ਅਲਮਾਰੀਆਂ ਬਣੀਆਂ ਹੋਈਆਂ ਨੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ Gill Mansa Wala ਤੇ ਅੱਜ ਆਪਾਂ ਖੜੇ ਹਾਂ ਮਾਨਸਾ ਬੱਸ ਸਟੈਂਡ ਦੇ ਬੈਕ ਸਾਈਡ ਤੇ। ਇਹ ਜਿਹੜੀ ਕੋਠੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਕੋਠੀ ਵਿਕਾਊ ਹੈ ਤੇ ਇਹਦਾ ਸਾਈਜ਼ ਹੈਗਾ ਜੀ ਚੌਵੀ ਪੰਤਾਲੀ ਦਾ ਸਾਈਜ਼ ਹੈ ਤੇ ਇਹ ਚੰਦ ਚਹਿਲ ਵਾਲੀ ਗਲੀ ਦੇ ਵਿੱਚ ਬਣੀ ਹੋਈ ਹੈ ਤੇ ਬਹੁਤ ਸੋਹਣੀ ਬਣੀ ਹੋਈ ਹੈ। ਉਹ ਸਾਰੀ ਗੱਲਬਾਤ ਮੈਂ ਤੁਹਾਨੂੰ ਅੰਦਰ ਜਾ ਕੇ ਦੱਸੂਗਾ ਤੇ ਕੋਠੀ ਤੁਹਾਨੂੰ ਮੈਂ ਸਾਰੀ ਦਿਖਾਉਣਾ ਤੇ ਫਿਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿਵੇਂ ਲੱਗੀ। ਆਜੋ, ਇੱਧਰ ਬਾਥਰੂਮ ਬਣਿਆ ਹੋਇਆ, ਦਿਖਾ ਦੇ ਮਾੜਾ ਜਿਹਾ ਅੰਦਰ ਕਰ ਬਣਾ ਦੇ ਬਸ।
ਲਓ ਜੀ, ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਅੰਦਰ। ਤੇ ਇੱਧਰ ਆ ਗਿਆ ਜੀ ਮੀਟਰ ਬਾਕਸ, ਦੇਖ ਲਓ ਤੁਸੀਂ, ਪੂਰੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ। ਤੇ ਹੁਣ ਮੈਂ ਲੈ ਕੇ ਚੱਲਦਾ ਤੁਹਾਨੂੰ ਅੰਦਰ। ਤੇ ਲਓ ਜੀ, ਐਂਟਰ ਹੁੰਦੇ ਸਾਰ ਹੀ ਇੱਧਰ ਇੱਕ ਵਾਸ਼ ਬੇਸਿਨ ਲੱਗਿਆ ਹੋਇਆ, ਇੱਧਰ ਡਰਾਇੰਗ ਰੂਮ ਆ ਗਿਆ ਤੇ ਇੱਧਰ ਰਸੋਈ ਚੈੱਕ ਕਰੋ ਤੁਸੀਂ, ਪੂਰਾ ਵਧੀਆ ਕੰਮ ਕਰਿਆ ਹੋਇਆ ਯਾਰ, ਪੂਰਾ ਚਾਅ ਨਾਲ ਕੰਮ ਕਰਿਆ ਹੋਇਆ, ਐਂ ਉਹ ਕੰਮ ਨਹੀਂ ਕਰਿਆ ਹੋਇਆ, ਦੋ ਨੰਬਰੀ ਕੰਮ ਨਹੀਂ ਹੈਗਾ। ਤੇ ਤੁਸੀਂ ਦੇਖ ਲਓ, ਸਾਰਾ ਕੰਮ ਓਕੇ ਦੀ ਰਿਪੋਰਟ ਕਰਿਆ ਹੋਇਆ, ਮਾੜੀ ਮੋਟੀ ਬਸ ਸਫਾਈ ਕਰਨ ਵਾਲੀ ਆ, ਬਾਕੀ ਕੰਮ ਓਕੇ ਦੀ ਰਿਪੋਰਟ ਹੈ। ਤੇ ਇੱਧਰ ਆ ਗਿਆ ਜੀ ਪੂਜਾ ਰੂਮ, ਤੇ ਪੂਜਾ ਰੂਮ ਤੋਂ ਬਾਅਦ ਆਹ ਕਮਰਾ ਆ ਗਿਆ, ਇਹ ਦੇਖ ਲਓ ਤੁਸੀਂ, ਆਹ ਟਾਈਲਾਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਇੱਧਰ ਐਲ ਸੀ ਡੀ ਪੈਨਲ ਵੀ ਲੱਗਿਆ ਹੋਇਆ, ਸਾਰਾ ਕੰਮ ਹੋਇਆ ਹੋਇਆ, ਘਾਟ ਕਿਸੇ ਚੀਜ਼ ਦੀ ਨਹੀਂ। ਇੱਧਰ ਆ ਸਟੋਰ ਆ ਗਿਆ ਤੇ ਇੱਧਰ ਆ ਵਾਸ਼ਿੰਗ ਏਰੀਆ ਆ ਗਿਆ ਤੇ ਕਮਰੇ ਦੇ ਵਿੱਚ ਅਟੈਚ ਨੇ ਇਹ ਦੋਨੇ ਪਾਸੇ, ਦੇਖ ਲਓ ਤੁਸੀਂ। ਇੱਕ ਇੱਧਰ ਬਾਥਰੂਮ ਆ ਗਿਆ ਤੇ ਬਾਥਰੂਮ ਦੇ ਵਿੱਚ ਸਾਰਾ ਕੁਝ ਲੱਗਿਆ ਹੋਇਆ, ਦੇਖ ਲਓ, ਟੂਟੀਆਂ, ਫੁਹਾਰੇ, ਸਾਰਾ ਕੁਝ ਓਕੇ ਲੱਗਿਆ ਹੋਇਆ, ਕੰਪਨੀ ਦਾ ਲੱਗਿਆ ਹੋਇਆ ਸਾਰਾ ਕੁਝ। ਤੇ ਇਹ ਤੋਂ ਬਾਅਦ ਚੱਲਦੇ ਆਪਾਂ ਇੱਧਰਲੇ ਕਮਰੇ 'ਚ ਆ ਗਏ। ਇੱਧਰਲੇ ਕਮਰੇ 'ਚ ਵੀ ਐਲ ਸੀ ਡੀ ਪੈਨਲ ਵੀ ਲੱਗਿਆ ਹੋਇਆ ਤੇ ਜਿਹੜਾ ਇਹ ਕੱਪ ਬੋਰਡ ਹੁੰਦੇ ਨੇ ਆਪਣੇ, ਉਹ ਵੀ ਲੱਗੇ ਹੋਏ ਨੇ, ਚੰਗੀਆਂ ਅਲਮਾਰੀਆਂ ਬਣੀਆਂ ਹੋਈਆਂ ਨੇ, ਉਹ ਵੀ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦੇਣਾ। ਲਓ ਜੀ, ਕਰੋ ਚੈੱਕ। ਇੱਕ ਵਾਰੀ ਤੁਸੀਂ ਕੋਠੀ ਦੇਖ ਕੇ ਜ਼ਰੂਰ ਜਾਇਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਚੀਜ਼ ਕਿਵੇਂ ਦੀ ਹੈ। ਦੇਖ ਲਓ ਤੁਸੀਂ, ਸਾਰਾ ਕੰਮ ਪੂਰਾ ਵਧੀਆ ਕਰਿਆ ਹੋਇਆ, ਫਾਹਾ ਜਿਹਾ ਨਹੀਂ ਵੱਢਿਆ ਹੋਇਆ, ਪੂਰਾ ਸ਼ੌਂਕ ਨਾਲ ਕੰਮ ਕਰਿਆ ਹੋਇਆ। ਤੇ ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਉੱਤੇ, ਆ ਜਾਓ। ਲਓ ਜੀ, ਇਹ ਹੈਗਾ ਸਿੰਗਲ ਪੋਰਸ਼ਨ ਤੇ ਚੱਲਦੇ ਆਪਾਂ ਉੱਤੇ, ਆ ਜਾਓ ਜੀ। ਸਟੀਲ ਦੀ ਗ੍ਰਿਲ ਲੱਗੀ ਹੋਈ ਆ।
ਸਿੰਗਲ ਪੋਰਸ਼ਨ ਹੈ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ। ਤੇ ਚੌਵੀ ਪੰਤਾਲੀ ਦਾ ਸਾਈਜ਼ ਹੈ ਤੇ ਉੱਤੇ ਐਡਾ ਕੁ ਜਾਲ ਰੱਖਿਆ ਹੋਇਆ ਇੱਕ, ਠੀਕ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਆਂਢ ਗੁਆਂਢ ਦਿਖਾ ਦਿੰਦਾ। ਜਿਹੜੀਆਂ ਕੋਠੀਆਂ ਨੇ ਇਹਦੇ ਨਾਲ ਦੀਆਂ ਸੇਮ ਤਿੰਨ ਕੋਠੀਆਂ ਬਣੀਆਂ ਹੋਈਆਂ ਨੇ ਇਸੇ ਗਲੀ ਦੇ ਵਿੱਚ ਨਾਲ ਨਾਲ। ਇੱਕ ਕੋਠੀ ਜਿਹੜੀ ਤੇ ਆਪਾਂ ਖੜੇ ਆ, ਦੋ ਆ ਸੀ ਤੇ ਇੱਕ ਮੈਨੂੰ ਲੱਗਦਾ ਇੱਧਰ ਜਿਹੜੀ ਆਹ ਕੋਠੀ ਹੈ ਇਹ ਤਿਆਰ ਹੋ ਰਹੀ ਹੈ। ਚਾਰ ਕੋਠੀਆਂ ਨੇ ਸੌਰੀ। ਤੇ ਆਹ ਗਲੀ ਹੈ, ਪੱਕੀ ਗਲੀ ਹੋਈ ਹੋਈ ਹੈ। ਤੇ ਦੇਖ ਲਓ ਇੱਧਰ ਸਾਰੀ ਗਲੀ ਪੱਕੀ ਹੈ ਤੇ ਇੱਧਰ ਆਂਢ ਗੁਆਂਢ ਆ ਗਿਆ, ਦੇਖ ਲਓ ਤੁਸੀਂ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿਵੇਂ ਲੱਗੀ। ਤੇ ਬਾਕੀ ਰੇਟ ਤੇ ਜੇ ਕਿਸੇ ਵੀਰ ਭਰਾ ਨੇ ਕੋਠੀ ਲੈਣੀ ਆ, ਉਹਦਾ ਨੰਬਰ ਮੈਂ ਸਕਰੀਨ ਦੇ ਉੱਤੇ ਸ਼ੋਅ ਕਰ ਦਿੰਦਾ ਤਾਂ ਹਾਂ, ਤੇ ਇਹ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਿਓ। ਤੇ ਜੇ ਕੋਈ ਵੀਰ ਭਰਾ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਚਾਹੁੰਦਾ ਮਾਨਸਾ ਦੇ ਵਿੱਚ, ਕੋਈ ਦੁਕਾਨ ਦੀ, ਕੋਈ ਘਰ ਦੀ, ਕੋਈ ਕੋਈ ਵੀ ਚੀਜ਼ ਵੇਚਣੀ ਹੋਵੇ ਜਾਂ ਲੈਣੀ ਹੋਵੇ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਉਹ ਮੈਂ ਆਪਣਾ ਨੰਬਰ ਵੀ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਤੇ ਉਹਦੇ ਜਾ ਕੇ ਤੁਸੀਂ WhatsApp 'ਤੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।